ਸਤਿ ਸ੍ਰੀ ਅਕਾਲ ਦੋਸਤੋ, Punjab Fact ਚੈਨਲ ਉੱਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਠਾਰਾਂ ਬਾਰੇ। ਜਿਹੜੇ ਪਰਿਵਾਰ ਠਾਰ ਦਿੰਦੇ ਹੁੰਦੇ ਸੀ ਖਾੜਕੂਆਂ ਨੂੰ, ਉਹ ਕਈ ਵਾਰ ਖਾੜਕੂ ਪੈਸਾ ਰੱਖ ਜਾਂਦੇ ਸੀ ਠਾਰ ਉੱਤੇ ਤੇ ਉਹ ਉਹਨਾਂ ਦੇ ਉਹਨਾਂ ਦੇ ਅੰਦਰ ਕਿਵੇਂ ਲਾਲਚ ਆ ਜਾਂਦਾ ਸੀ ਠਾਰ ਵਾਲਿਆਂ ਦੇ, ਅੱਜ ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਕਿਤਾਬ ਵਿੱਚ ਲਿਖਦੇ ਨੇ, ਕਹਿੰਦੇ ਵੀ ਇਹ ਕਹਾਣੀ ਬਹੁਤ ਕਹਾਣੀਆਂ ਦਾ ਇੱਕ ਨਮੂਨਾ ਹੈ। ਸਾਡੇ ਕਿਸੇ ਮਿੱਤਰ ਨੇ ਇੱਕ ਚੰਗੇ ਅਮੀਰ ਪਰਿਵਾਰ ਵਿੱਚ ਸਾਡੀ ਠਾਰ ਬਣਾਈ। ਉਹ ਦੋ ਭਰਾ ਸਨ, ਪਰ ਇੱਕ ਨੂੰ ਸਾਡੇ ਬਾਰੇ ਕੁਝ ਨਹੀਂ ਸੀਗਾ ਪਤਾ। ਮੈਂ ਉੱਥੇ ਘੱਟ ਹੀ ਠਹਿਰਿਆ ਕਿਉਂਕਿ ਉਸ ਇਲਾਕੇ ਵਿੱਚ ਮੈਨੂੰ ਹੋਰ ਬਹੁਤ ਲੋਕ ਜਾਣਦੇ ਸਨ। ਮੈਂ ਉੱਥੇ ਪੰਦਰਾਂ ਲੱਖ ਰੁਪਈਆ ਰੱਖ ਦਿੱਤਾ ਜੋ ਕਿਸੇ ਲੋੜ ਸਮੇਂ ਵਰਤਿਆ ਜਾ ਸਕੇ। ਮੈਂ ਉਸ ਠਾਰ ਵਾਲੇ ਬਾਰੇ ਬਹੁਤਾ ਕੁਝ ਨਹੀਂ ਸੀ ਜਾਣਦਾ, ਪਰ ਇਲਾਕੇ ਵਿੱਚ ਉਹ ਇੱਕ ਅਹਿਮ ਪਰਿਵਾਰ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਵੱਡਾ ਭਰਾ ਜਿਸ ਕੋਲ ਸਾਡੀ ਠਾਰ ਸੀ, ਪੈਸਾ ਉਸ ਦੀ ਕਮਜ਼ੋਰੀ ਸੀ ਤੇ ਪੈਸੇ ਖਾਤਰ ਪਹਿਲਾਂ ਉਹ ਅਪਰਾਧ ਵਿੱਚ ਵੀ ਸ਼ਾਮਲ ਰਿਹਾ ਸੀ। ਉਹਨਾਂ ਦਾ ਆਪਣਾ ਕੋਈ ਕਾਰੋਬਾਰ ਸੀ ਤੇ ਉਹਨੇ ਕੁਝ ਪੈਸਾ ਕਾਰੋਬਾਰ ਵਿੱਚ ਲਾ ਦਿੱਤਾ। ਬਾਅਦ ਵਿੱਚ ਉਹਨਾਂ ਦੋਵਾਂ ਭਰਾਵਾਂ ਦੀ ਆਪਸ ਵਿੱਚ ਲੜਾਈ ਹੋ ਕੇ ਘਰ ਕਾਰੋਬਾਰ ਦੀ ਵੰਡ ਵਡਾਈ ਹੋ ਗਈ। ਛੋਟੇ ਭਰਾ ਨੇ ਲੁਧਿਆਣੇ ਜਾ ਕੇ ਮੌਕੇ ਦੇ ਐਸਪੀ ਰਾਜ ਕਿਸ਼ਨ ਬੇਦੀ ਨੂੰ ਦੱਸ ਦਿੱਤਾ ਕਿ ਉਹਦੇ ਵੱਡੇ ਭਰਾ ਕੋਲ ਦਲਜੀਤ ਸਿੰਘ ਆਉਂਦਾ ਹੈ, ਉਹਨਾਂ ਦੇ ਪੈਸੇ ਵੀ ਉਹਦੇ ਕੋਲ ਪਏ ਨੇ। ਉਸ ਵੇਲੇ ਐਸਪੀ ਰਾਜ ਕਿਸ਼ਨ ਬੇਦੀ ਸਾਨੂੰ ਬੁਰੀ ਤਰ੍ਹਾਂ ਭਾਲ ਰਿਹਾ ਸੀ, ਜੋ ਉਹਦੇ ਵੱਡੇ ਭਰਾ ਨੂੰ ਪਹਿਲਾਂ ਹੀ ਜਾਣਦਾ ਸੀ ਕਿਉਂਕਿ ਉਹਨੇ ਉਸ ਨੂੰ ਜੁਰਮ ਵਿੱਚ ਪਹਿਲਾਂ ਹੀ ਫੜਿਆ ਸੀ। ਬੇਦੀ ਨੇ ਉਸ ਨੂੰ ਆਪਣੇ ਵਿਸ਼ਵਾਸ ਵਿੱਚ ਲੈ ਲਿਆ ਤੇ ਪੁਲਸੀਆ ਤਰੀਕੇ ਨਾਲ ਸਮਝਾਇਆ ਵੀ ਜੇ ਤੂੰ ਸਾਡਾ ਸਾਥ ਨਹੀਂ ਦਿੰਦਾ ਤਾਂ ਅੱਗੇ ਮੌਤ ਹੈ, ਜੇ ਤੂੰ ਸਾਡਾ ਸਾਥ ਦੇਵੇਂ ਤਾਂ ਤੇਰੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਲੱਗੇਗਾ, ਇਹ ਪੈਸਾ ਵੀ ਤੇਰਾ ਤੇ ਸਰਕਾਰ ਤੈਨੂੰ ਬਹੁਤ ਇਨਾਮ ਦੇਵੇਗੀ, ਤੇਰੇ ਸਾਰੇ ਕੰਮ ਹੋ ਜਾਣਗੇ, ਤੂੰ ਇਹਨਾਂ ਨੂੰ ਫੜਾ ਦੇ ਇੱਕ ਵਾਰੀ। ਆਪਾਂ ਫੜਾਂਗੇ ਵੀ ਇਸ ਤਰੀਕੇ ਨਾਲ ਕਿ ਕਿਸੇ ਨੂੰ ਤੇਰੇ ਉੱਤੇ ਕੋਈ ਸ਼ੱਕ ਨਹੀਂ ਹੋਊਗਾ। ਉਹਨੇ ਕਿਸੇ ਤਰੀਕੇ ਨਾਲ ਬੇਦੀ ਦੀ ਗੱਲ ਮੰਨ ਲਈ ਤੇ ਪੂਰੀ ਤਰ੍ਹਾਂ ਉਹਨਾਂ ਨਾਲ ਰਲ ਗਿਆ। ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਸੀਗਾ। ਮੈਂ ਉਹਨਾਂ ਦੇ ਘਰ ਪਹਿਲਾਂ ਹੀ ਬਹੁਤ ਘੱਟ ਜਾਂਦਾ ਸੀ ਤੇ ਠਾਰ ਦੇਣ ਵਾਲਾ ਮਿੱਤਰ ਵੀ ਬਾਹਰ ਚਲਾ ਗਿਆ। ਉਸ ਤੋਂ ਬਾਅਦ ਮੇਰਾ ਉੱਥੇ ਜਾਣਾ ਹੀ ਨਾ ਹੋਇਆ। ਦੂਜੇ ਪਾਸੇ ਇਹ ਬੰਦਾ ਜੋ ਲੁੱਕ ਕੇ ਮੈਨੂੰ ਫੜਾਉਣ ਲਈ ਸਹਿਮਤ ਹੋਇਆ ਸੀ, ਹੁਣ ਉਹ ਲੁਧਿਆਣਾ ਪੁਲਿਸ ਦੀ ਖਾਸ ਗਸ਼ਤੀ ਟੋਲੀ ਨਾਲ ਮੇਰੇ ਪਿੱਛੇ ਫਿਰਨ ਲੱਗ ਪਿਆ। ਜਿੱਥੇ ਮੇਰੇ ਹੋਣ ਬਾਰੇ ਅੰਦਾਜ਼ਾ ਹੁੰਦਾ ਕਿ ਇਸ ਇਲਾਕੇ ਵਿੱਚ ਹੋ ਸਕਦਾ ਹੈ, ਉੱਥੇ ਇਹ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਵਿੱਚ ਜਾਣ ਲੱਗ ਪਿਆ। ਮੈਂ ਇੱਕ ਵਾਰ ਮਨਜਿੰਦਰ ਸਿੰਘ ਈਸੀ ਨੂੰ ਉੱਥੇ ਲੈ ਕੇ ਗਿਆ ਕਿ ਤੁਸੀਂ ਇਸ ਠਾਰ ਨੂੰ ਵਰਤ ਸਕਦੇ ਹੋ ਤੇ ਇੱਥੇ ਪੈਸਾ ਵੀ ਪਿਆ। ਉਹ ਉਸ ਤੋਂ ਇੱਕ ਲੱਖ ਲੈ ਕੇ ਆ ਗਿਆ, ਪਰ ਮੁੜ ਕੇ ਨਹੀਂ ਗਿਆ। ਇੱਕ ਵਾਰ ਮੈਂ ਤੇ ਅਵਤਾਰ ਸਿੰਘ ਦਾਊ ਮਾਜਰਾ ਰਿਕਸ਼ੇ ਵਿੱਚ ਜਾ ਰਹੇ ਸੀ ਤਾਂ ਇੱਕ ਬੰਦਾ ਭਾਈ ਬਾਲਾ ਚੌਂਕ ਵਿੱਚ ਕੁਦਰਤੀ ਸਾਨੂੰ ਮਿਲ ਗਿਆ। ਕੁਝ ਦਿਨਾਂ ਬਾਅਦ ਸਾਨੂੰ ਪੁਲਿਸ ਵਿੱਚੋਂ ਸਾਡੇ ਇੱਕ ਸੂਤਰ ਰਾਹੀਂ ਪਤਾ ਲੱਗਿਆ ਕਿ ਜਿਸ ਦਿਨ ਅਸੀਂ ਉਸ ਨੂੰ ਮਿਲੇ ਸੀ, ਉਸ ਰਾਤ ਸਾਡੀਆਂ ਸਾਰੀਆਂ ਪੁਰਾਣੀਆਂ ਠਾਰਾਂ ਸਾਡੇ ਰਾਬਤੇ ਦੇ ਬੰਦੇ ਤੇ ਹੋਰ ਲੁਧਿਆਣੇ ਦੀਆਂ ਮੁੱਖ ਥਾਵਾਂ ਤੇ ਪੁਲਿਸ ਮੈਨੂੰ ਲੱਭਦੀ ਰਹੀ। ਉਸ ਵਕਤ ਸਾਨੂੰ ਕੋਈ ਸਮਝ ਨਾ ਲੱਗੀ ਕਿ ਇਸ ਦਾ ਮਤਲਬ ਕੀ ਹੈ, ਪਰ ਮੈਂ ਇਹ ਜ਼ਰੂਰ ਯਾਦ ਕਰ ਲਿਆ ਕਿ ਉਸ ਦਿਨ ਸਾਨੂੰ ਕੌਣ-ਕੌਣ ਮਿਲਿਆ ਤੇ ਉਹਨਾਂ ਬੰਦਿਆਂ ਬਾਰੇ ਥੋੜ੍ਹਾ ਸੁਚੇਤ ਹੋ ਗਏ ਅਸੀਂ।
ਅਸਲ ਵਿੱਚ ਇਹ ਬੰਦਾ ਉਸੇ ਵਕਤ ਬੇਦੀ ਕੋਲ ਚਲਿਆ ਗਿਆ ਤੇ ਉਹਨਾਂ ਨੇ ਮੈਨੂੰ ਲੱਭਣ ਲਈ ਜੋ ਕੁਝ ਕਰ ਸਕਦੇ ਸੀ ਉਹ ਕੀਤਾ। ਕੁਦਰਤੀ ਹੀ ਉਸ ਵੇਲੇ ਤੱਕ ਅਸੀਂ ਕਿਸੇ ਪੁਰਾਣੇ ਸੰਪਰਕ ਵਿੱਚ ਨਹੀਂ ਰਹੇ ਸੀ। ਇਹ ਘਟਨਾ ਤੋਂ ਕੁਝ ਮਹੀਨਿਆਂ ਬਾਅਦ ਮੈਨੂੰ ਬਾਹਰ ਵਾਲੇ ਉਹ singh ਦਾ ਸੁਨੇਹਾ ਆਇਆ ਜਿਸ ਨੇ ਠਾਹਰ ਬਣਵਾਈ ਸੀ। ਉਹਨੇ ਕਿਹਾ ਵੀ ਉਹ ਠਾਹਰ ਹੁਣ ਬਹੁਤੇ ਬਚਾਅ ਵਾਲੀ ਨਹੀਂ, ਕਿਉਂਕਿ ਭਰਾਵਾਂ ਵਿੱਚ ਲੜਾਈ ਹੋ ਗਈ ਹੈ ਤੇ ਛੋਟੇ ਭਰਾ ਨੂੰ ਤੁਹਾਡੇ ਬਾਰੇ ਪਤਾ ਹੈ। ਉਹਨੂੰ ਕੁਝ ਹੋਰ ਪਤਾ ਨਹੀਂ ਸੀ ਕਿ ਗੱਲ ਕਿੱਥੇ ਤੱਕ ਵਿਗੜ ਚੁੱਕੀ ਹੈ। ਇਹ ਕੋਈ ਉੱਨੀ ਸੌ ਅਠਾਸੀ ਦੀ ਗੱਲ ਹੈ। ਉਹਨਾਂ ਦਿਨਾਂ 'ਚ ਜਲੰਧਰ ਸ਼ਹਿਰ ਵਿੱਚ ਸਾਡਾ ਕਾਫੀ ਆਉਣ ਜਾਣ ਸੀ। ਇਹ ਗੱਲ ਲੁਧਿਆਣੇ ਪੁਲਿਸ ਤੱਕ ਵੀ ਪਹੁੰਚ ਗਈ ਕਿ ਹੁਣ ਸਾਡਾ ਗੇੜਾ ਲੁਧਿਆਣੇ ਦੀ ਥਾਂ ਜਲੰਧਰ ਹੈ। ਇੱਕ ਦਿਨ ਮੈਂ ਦੁਪਹਿਰ ਦੇ ਵਕਤ ਪਟਿਆਲੇ ਨੂੰ ਬੱਸ ਫੜਨ ਲਈ ਅੱਡੇ ਦੇ ਪਿਛਲੇ ਪਾਸੋਂ ਦੀ ਆ ਕੇ ਸਿੱਧਾ ਖੜ੍ਹੀ ਬੱਸ ਵਿੱਚ ਬੈਠ ਗਿਆ। ਬੱਸ ਖਾਲੀ ਸੀ ਤੇ ਤੁਰਨ 'ਚ ਹਾਲੇ ਪੰਦਰਾਂ ਕੁ ਮਿੰਟ ਦਾ ਸਮਾਂ ਸੀ। ਮੈਂ ਅਖਬਾਰ ਲੈ ਕੇ ਪੜ੍ਹਨ ਲੱਗ ਪਿਆ। ਮੈਨੂੰ ਅੰਦਰ ਬੈਠੇ ਨੂੰ ਇੰਜ ਲੱਗਿਆ ਕਿ ਪਿਛਲੇ ਪਾਸੇ ਨੂੰ ਕਿਤਾਬਾਂ ਤੇ ਚਾਹ ਦੀਆਂ ਦੁਕਾਨਾਂ ਵੱਲ ਨੂੰ ਦੇਖਾਂ। ਇਹ ਇਸ ਤਰ੍ਹਾਂ ਹੈ ਕਿ ਕਈ ਵਾਰ ਅਚਨਚੇਤ ਬਿਨਾਂ ਕਿਸੇ ਕਾਰਨ ਤੁਸੀਂ ਕਿਸੇ ਬੰਦੇ ਜਾਂ ਦਿਸ਼ਾ ਵੱਲ ਦੇਖਣ ਲਈ ਮਜਬੂਰ ਹੋ ਜਾਂਦੇ ਹੋ। ਇਹ ਕੋਈ ਸੋਚ ਕੇ ਕੀਤਾ ਫੈਸਲਾ ਨਹੀਂ ਹੁੰਦਾ। ਜਦੋਂ ਤੁਸੀਂ ਉੱਧਰ ਦੇਖਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ ਵੀ ਉੱਥੇ ਤੁਹਾਡੇ ਵੱਲ ਕੋਈ ਦੇਖ ਰਿਹਾ ਜਾਂ ਕੁਝ ਐਸਾ ਹੁੰਦਾ ਹੈ ਜਿਸ ਨਾਲ ਤੁਹਾਡਾ ਸੰਬੰਧ ਹੈ। ਇਹਦੀ ਕੋਈ ਤਰਕਮਈ ਵਿਆਖਿਆ ਤਾਂ ਹੈ ਨਹੀਂ, ਪਰ ਮੈਂ ਬਹੁਤ ਵਾਰ ਇਸ ਨੂੰ ਅਜਮਾਇਆ ਹੈ। ਜਦੋਂ ਮੈਂ ਬੱਸ ਵਿੱਚੋਂ ਉੱਧਰ ਦੇਖਿਆ ਤਾਂ ਉੱਥੇ ਉਹਨਾਂ ਠਾਹਰ ਵਾਲੇ ਭਰਾਵਾਂ ਵਿੱਚੋਂ ਵੱਡਾ ਭਰਾ ਇੱਕ ਥਮਲੇ ਦੇ ਪਿੱਛੇ ਐਨਕ ਲਾਈ ਤੇ ਦਾੜ੍ਹੀ ਬੰਨ੍ਹੀ ਖੜ੍ਹਾ ਸੀ। ਮੇਰਾ ਦਿਲ ਉਸੇ ਤਰ੍ਹਾਂ ਧੜਕਿਆ ਜਿਸ ਤਰ੍ਹਾਂ ਖਤਰੇ ਦੀ ਸੂਹ ਮਿਲਣ ਤੇ ਧੜਕਦਾ ਹੁੰਦਾ ਹੈ। ਉਸ ਨੇ ਮੈਨੂੰ ਨਹੀਂ ਸੀ ਦੇਖਿਆ। ਮੈਂ ਖੜ੍ਹੀ ਬੱਸ ਵਿੱਚ ਬੈਠਾ ਸੀ ਤੇ ਮੈਂ ਬਾਹਰ ਖੜ੍ਹੀਆਂ ਬੱਸਾਂ ਵਿੱਚ ਦੀ ਹੀ ਆ ਕੇ ਚੜ੍ਹਿਆ ਸੀ। ਪੂਰੇ ਅੱਡੇ ਵਿੱਚ ਨਹੀਂ ਸੀ ਵੜਿਆ। ਇਸ ਤਰ੍ਹਾਂ ਬਚਾਅ ਵਜੋਂ ਕੀਤਾ ਸੀ ਮੈਂ। ਮੈਂ ਦੇਖਿਆ ਕਿ ਉਹ ਬੰਦਾ ਅੱਡੇ ਵਿੱਚ ਸਭ ਪਾਸੇ ਵੱਲ ਝਾਕ ਰਿਹਾ ਸੀ, ਜਿਵੇਂ ਕਿਸੇ ਨੂੰ ਲੱਭ ਰਿਹਾ ਹੋਵੇ। ਉਸ ਦੀ ਇੱਥੇ ਹੋਣ ਦੀ ਕੋਈ ਤੁਕ ਨਹੀਂ ਸੀ ਬਣਦੀ। ਉਹ ਤਾਂ ਕਾਰ ਵਿੱਚ ਸਫ਼ਰ ਕਰਦਾ ਸੀ। ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਸੀ, ਪਰ ਜੋ ਬਾਹਰ ਵਾਲੇ ਦੋਸਤਾਂ ਨੇ ਕਿਹਾ ਸੀ ਤੇ ਫਿਰ ਉਸ ਨੂੰ ਮਿਲਣ ਵਾਲੇ ਦਿਨ ਸਾਰੀਆਂ ਥਾਵਾਂ ਤੇ ਪੁਲਿਸ ਦੇ ਛਾਪੇ ਪੈਣੇ ਤੇ ਹੁਣ ਜਿਸ ਤਰ੍ਹਾਂ ਉਹ ਇੱਥੇ ਕੁਝ ਭੇਸ ਬਦਲ ਕੇ ਜਿਵੇਂ ਕੁਝ ਲੱਭਦਾ ਹੋਵੇ ਉਹ ਫਿਰ ਰਿਹਾ ਸੀ, ਇਹ ਸਭ ਕੁਝ ਸ਼ੱਕੀ ਸੀ। ਮੇਰੇ ਦਿਲ ਨੇ ਜੋ ਮਹਿਸੂਸ ਕੀਤਾ ਤੇ ਮੇਰੇ ਮਨ ਨੇ ਮੈਨੂੰ ਬੇਵਜ੍ਹਾ ਪਿੱਛੇ ਮੁੜ ਕੇ ਦੇਖਣ ਲਈ ਮਜਬੂਰ ਕੀਤਾ, ਉਸ ਦਾ ਮਤਲਬ ਸੀ ਕਿ ਕੋਈ ਗੰਭੀਰ ਖਤਰਾ ਹੈ। ਮੈਂ ਇੱਕਦਮ ਸੀਟ ਤੇ ਲੰਬਾ ਪੈ ਗਿਆ। ਬੱਸ ਵਿੱਚ ਥੋੜ੍ਹੀਆਂ ਹੀ ਸਵਾਰੀਆਂ ਸਨ ਤੇ ਦਸ ਕੁ ਮਿੰਟ ਬਾਅਦ ਉਹ ਤੁਰ ਪਈ। ਇਸ ਘਟਨਾ ਤੋਂ ਬਾਅਦ ਮੈਂ ਉਸ ਬੰਦੇ ਨੂੰ ਸ਼ੱਕ ਦੇ ਘੇਰੇ ਵਿੱਚ ਲੈ ਆਂਦਾ ਤੇ ਮਨਜਿੰਦਰ singh ਈਸੀ ਨੂੰ ਵੀ ਕਹਿ ਦਿੱਤਾ ਵੀ ਉੱਥੇ ਨਹੀਂ ਜਾਣਾ ਹੁਣ। ਇਹ ਮੇਰਾ ਅੰਦਾਜ਼ਾ ਸੀ, ਪਰ ਹਾਲੇ ਕੁਝ ਪੱਕਾ ਨਹੀਂ ਸੀ ਪਤਾ। ਜੇ ਅਸੀਂ ਚਾਹੁੰਦੇ ਤਾਂ ਉਸ ਨੂੰ ਕੁਝ ਵੀ ਕਰ ਸਕਦੇ ਸੀ। ਮੈਂ ਇਹਦੇ ਵਿੱਚ ਹੀ ਭਲਾ ਸਮਝਿਆ ਕਿ ਚਲੋ ਪਰਮਾਤਮਾ ਨੇ ਖਬਰਦਾਰ ਕੀਤਾ ਹੈ। ਜਦੋਂ ਪਾਰੋਂ ਆ ਕੇ ਬਾਨਵੇਂ ਵਿੱਚ ਪੈਸੇ ਦੀ ਜ਼ਰੂਰਤ ਵੀ ਪਈ, ਫਿਰ ਵੀ ਮੈਂ ਉਸ ਨੂੰ ਛੱਡ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਵੀ ਜੇ ਪੈਸਾ ਲੈਣ ਗਏ ਤਾਂ ਉਸ ਨੂੰ ਮਾਰਨਾ ਪੈ ਸਕਦਾ ਹੈ। ਉਸ ਦੇ ਮਰਨ ਨਾਲ ਇੱਕ ਵੱਡੇ ਹਿੱਸੇ ਵਿੱਚ ਮਾੜਾ ਪ੍ਰਭਾਵ ਪੈਣਾ ਸੀ। ਇਸ ਕਰਕੇ ਮੈਂ ਉਸ ਨੂੰ ਮਨ ਚੋਂ ਭੁਲਾ ਦਿੱਤਾ ਤੇ ਉਹਦਾ ਮਾਮਲਾ ਪਰਮਾਤਮਾ ਦੇ ਹਵਾਲੇ ਛੱਡ ਦਿੱਤਾ।
ਜਦੋਂ ਮੈਂ ਛਿਆਨਵੇਂ ਵਿੱਚ ਫੜਿਆ ਗਿਆ ਤੇ ਲੁਧਿਆਣੇ ਪੁਲਿਸ ਕੋਲ ਸੀ, ਤਾਂ ਇੱਕ ਦਿਨ ਇੱਕ ਵੱਡਾ ਅਫਸਰ ਆਇਆ, ਜਿਹੜਾ ਪਹਿਲਾਂ ਕਾਫੀ ਥਾਈਂ ਲੁਧਿਆਣੇ ਤੈਨਾਤ ਰਿਹਾ ਸੀ। ਉਹਨੇ ਮੇਰੇ ਤੋਂ ਪੁੱਛਿਆ ਕਿ ਤੇਰੀ ਤਫਤੀਸ਼ ਵਿੱਚ ਉਹ ਬੰਦੇ ਦਾ ਨਾਂ ਕਿਤੇ ਨਹੀਂ ਆਇਆ ਜਿਸ ਨੂੰ ਤੂੰ ਪੰਦਰਾਂ ਲੱਖ ਰੁਪਇਆ ਦਿੱਤਾ ਸੀ, ਜਿਹੜਾ ਕਈ ਸਾਲ ਸਾਡੇ ਨਾਲ ਸ਼ਰਾਬ ਪੀਂਦਾ ਰਿਹਾ ਤੇ ਤੈਨੂੰ ਲੱਭਦਾ ਰਿਹਾ। ਮੈਂ ਸੱਚਮੁੱਚ ਹੀ ਉਸ ਨੂੰ ਭੁੱਲ ਚੁੱਕਿਆ ਸੀ ਤੇ ਉਸ ਦਾ ਨਾਂ ਸੁਣਦਿਆਂ ਹੀ ਉਹ ਸਾਰੇ ਖਦਸ਼ੇ ਸੱਚ ਹੋ ਗਏ। ਮੈਂ ਮੁਸਕਰਾ ਕੇ ਕਿਹਾ ਵੀ ਮੈਨੂੰ ਉਹਦੇ ਬਾਰੇ ਯਾਦ ਨਹੀਂ, ਭੁੱਲ ਹੀ ਗਿਆ ਸੀ। ਉਸਨੇ ਕਿਹਾ ਕਿ ਤਾਂ ਹੀ ਤੂੰ ਬਚ ਗਿਆ। ਫਿਰ ਉਸਨੇ ਕਿਹਾ ਕਿ ਬੰਦਾ ਬਹੁਤ ਕਮੀਨਾ ਹੋ ਸਕਦਾ ਹੈ। ਅਗਲੇ ਦਿਨ ਉਹਨਾਂ ਨੇ ਉਸ ਬੰਦੇ ਨੂੰ ਬੁਲਾਇਆ। ਉਹ ਤਾਂ ਨਹੀਂ ਆਇਆ, ਪਰ ਉਹਦਾ ਲਾਚਾਰ ਪਿਓ ਕੁਝ ਘੰਟੇ ਸ਼ਰਮਿੰਦਾ ਜਿਹਾ ਹੋ ਕੇ ਉੱਥੇ ਸੀ ਆਈ ਏ ਸਟਾਫ ਵਿੱਚ ਬੈਠਾ ਰਿਹਾ। ਉਸ ਤੋਂ ਬਾਅਦ ਮੈਂ ਫੇਰ ਉਹਨਾਂ ਨੂੰ ਆਪਣੇ ਜ਼ਿਹਨ ਚੋਂ ਕੱਢ ਦਿੱਤਾ ਤੇ ਇਹਨਾਂ ਨਾਲ ਹਿਸਾਬ ਕਿਤਾਬ ਪਰਮਾਤਮਾ ਹੀ ਕਰੇਗਾ। ਜਿਸ ਪੁਲਿਸ ਅਫਸਰ ਨੇ ਇਸ ਬੰਦੇ ਬਾਰੇ ਗੱਲ ਕੀਤੀ ਸੀ, ਉਹ ਆਪ ਵੀ ਸਾਡੇ ਬਹੁਤ ਬਰਖਲਾਫ ਰਿਹਾ ਤੇ ਉਸ ਨੇ ਚੋਟੀ ਦੇ ਸਿੰਘਾਂ ਨੂੰ ਸ਼ਹੀਦ ਕੀਤਾ। ਉਸ ਦੀ ਨਿਗਾਹ ਵਿੱਚ ਵੀ ਉਹ ਬੰਦੇ ਲਈ ਕੋਈ ਸਤਿਕਾਰ ਨਹੀਂ ਸੀ। ਗੱਦਾਰਾਂ ਤੇ ਮੁਖਬਰਾਂ ਦਾ ਇਹੋ ਹੀ ਹਾਲ ਹੁੰਦਾ ਹੈ, ਸਭ ਉਹਨਾਂ ਨੂੰ ਨਫ਼ਰਤ ਨਾਲ ਦੇਖਦੇ ਨੇ ਤੇ ਮਾੜਾ ਸਮਝਦੇ ਨੇ, ਪਰ ਕੰਮ ਲੈਣ ਲਈ ਉਹਨਾਂ ਨੂੰ ਹਰ ਤਰੀਕੇ ਨਾਲ ਪਾਲਦੇ, ਪੋਸਦੇ ਤੇ ਸ਼ਿੰਗਾਰਦੇ ਨੇ। ਅਕਸਰ ਇਹਨਾਂ ਲੋਕਾਂ ਦਾ ਅੰਤ ਬਹੁਤ ਮਾੜਾ ਹੁੰਦਾ ਹੈ। ਕਈ ਵਾਰ ਤਾਂ ਸਰਕਾਰ ਹੀ ਇਹਨਾਂ ਨੂੰ ਮਰਾ ਦਿੰਦੀ ਹੈ ਤੇ ਕਈ ਵਾਰ ਇਹ ਅਪਰਾਧ ਵਿੱਚ ਜਾਂ ਨਸ਼ਿਆਂ ਵਿੱਚ ਡੁੱਬ ਕੇ ਮਰ ਜਾਂਦੇ ਨੇ। ਇਹਨਾਂ ਦੇ ਪਰਿਵਾਰਾਂ ਲਈ ਵੀ ਬਹੁਤ ਔਖਾ ਹੋ ਜਾਂਦਾ ਹੈ। ਪੁਲਿਸ ਵੱਲੋਂ ਕਈ ਥਾਂ ਇਹਨਾਂ ਦੇ ਪਰਿਵਾਰਾਂ ਦਾ ਵੀ ਸ਼ੋਸ਼ਣ ਹੁੰਦਾ ਹੈ, ਕਿਉਂਕਿ ਲੋਕਾਂ ਵਿੱਚ ਉਹਨਾਂ ਬਾਰੇ ਗੱਲ ਫੈਲ ਗਈ ਹੁੰਦੀ ਹੈ ਤੇ ਕੋਈ ਉਹਨਾਂ ਦੀ ਮਦਦ ਲਈ ਨਹੀਂ ਬੌੜਦਾ ਤੇ ਪਰਿਵਾਰ ਵੀ ਮਜਬੂਰ ਹੋ ਜਾਂਦੇ ਨੇ। ਦੋਸਤੋ, ਇਹ ਕਿੱਸਾ ਸੀ ਇੱਕ ਐਸੀ ਠਾਰ ਦਾ, ਜਿਹੜਾ ਬੰਦਾ ਜਿੱਥੇ ਦਾ ਬੰਦਾ ਜਿਹਦੀ ਠਾਰ ਸੀ, ਉਹ ਪੈਸਾ ਦੇ ਕੇ ਵਿਕਾਊ ਹੋ ਗਿਆ ਸੀ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।